ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ 'ਤੇ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਫਿਰ ਪਸ਼ੂ ਲੈ ਕੇ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਸ਼ੁਕਰ ਹੈ ਰੱਬ ਦਾ, ਤੁਸੀਂ ਸੁਣਾਓ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਗੁਰਲਾਲ ਸਿੰਘ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9809899434।
ਠੀਕ ਹੈ ਜੀ।
ਹਾਂਜੀ।
ਤੇ ਅੱਜ ਕਿੰਨੀਆਂ, ਤਿੰਨ ਫਿਰ?
ਨਹੀਂ, ਅੱਜ ਡੰਗਰ ਤੇ ਪੰਜ ਹੀ, ਦੋ ਵਿਕੇ ਆ।
ਅੱਛਾ।
ਹਾਂਜੀ, ਇੱਕ ਮੱਝ ਵਿਕੀ, ਇੱਕ ਗਾਈ ਵਿਕੀ ਨਾਲ ਤੁਹਾਡੇ ਆਉਣ ਤੋਂ ਪਹਿਲਾਂ।
ਅੱਛਾ, ਤੇ ਹੁਣ ਤਿੰਨ ਰਹਿ ਗਈਆਂ ਹਨਾ?
ਹੁਣ ਤਿੰਨ ਹੈਗੀਆਂ।
ਚਲੋ ਪਹਿਲਾਂ ਫਿਰ ਆਹੀ ਵਿਖਾ ਦਈਏ।
ਹਾਂਜੀ, ਇਹੋ ਵਿਖਾ ਦਿਓ।
ਇਹਦੇ ਮਗਰ ਵੱਛੀ ਜੇ?
ਇਹਦੇ ਮਗਰ ਵੱਛੀ ਜੇ ਤੇ।
ਵੱਛੀ ਪੂਰੀ ਕਮਾਲ ਦੀ ਇਹਦੇ ਮਗਰ, ਚੰਗੇ ਟੀਕੇ ਦੀ ਵੱਛੀ ਆ।
ਇਹਨੂੰ ਸੂਈ ਨੂੰ 20 ਤੋਂ 25 ਦਿਨ ਹੋਏ ਜੇ।
ਅੱਛਾ।
ਦੁੱਧ ਹੁਣ ਇਹਦੇ ਥੱਲੇ 16 ਕਿਲੋ ਤਿਆਰ ਆ, ਇਹ 33 34 ਕਿਲੋ ਤੋਂ ਮੁੜੀ ਆ।
ਅੱਛਾ, ਇਹ ਕਿਉਂ ਇੰਨਾ ਥੱਲੇ ਆ ਗਈ?
ਹਾਂਜੀ, ਇਹਨੂੰ ਗਰਮੀ ਜ਼ਿਆਦਾ ਹੋਣ ਕਰਕੇ ਇਹਨੂੰ ਬੁਖਾਰ ਹੋ ਗਿਆ, ਇਹਦੀ ਤੁਹਾਨੂੰ ਵੀਡੀਓ ਵਿਖਾ ਦਿੰਦੇ ਅਸੀਂ।
ਅੱਛਾ।
33 34 ਕਿਲੋ ਤੋਂ ਪਿੱਛੇ ਆਈ ਜੀ ਇਹ ਗਾਂ।
ਹੁਣ ਓਕੇ ਆ ਤੇਰਾ ਪੂਰੇ?
ਹੁਣ ਸਾਰਾ ਕੁਝ ਓਕੇ, ਬਾਕੀ ਇਹ ਵਾ ਵੀ ਸਾਂਭਣ ਸੁੰਮਣ ਵਾਲੀ ਹੈ ਜੇ ਥੋੜੀ ਜੀ, ਦੁੱਧ ਫੇਰ ਓਨਾ ਹੀ ਕਰ ਜੂਗੀ।
ਅੱਛਾ, ਠੀਕ ਆ।
ਹਾਂਜੀ।
ਤੇ ਹੁਣ ਪੱਕਾ ਕਿੰਨਾ ਉਤਨਾ ਇਹਦੇ ਕੋਲ?
16 ਕਿਲੋ ਉਹ ਪੂਰਾ ਤਿਆਰ ਆ, ਭਾਵੇਂ ਕੋਈ ਦੋ ਟਾਈਮ ਚੋਵੇ, ਭਾਵੇਂ ਕੋਈ ਚਾਰ ਟਾਈਮ ਚੋਵੇ।
ਤਿਆਰ ਬਿਲਕੁਲ? ਅੱਛਾ, ਠੀਕ ਆ।
ਹਾਂਜੀ।
ਖੋਲੋ ਹਾਂ ਫਿਰ, ਤੋਰ ਦਈਏ ਕਰੀ ਨੂੰ।
ਖੋਲੋ।
ਬਾਕੀ ਉਤਨਾ ਇਹ ਆ ਵੀ ਕੱਦ ਕਾਠ ਵਿੱਠ ਪੁੜੇ 'ਚ ਚੰਗੀ ਆ, ਮਗਰ ਵੱਛੀ ਵੀ ਕਾਫੀ ਕਮਾਲ ਦੀ ਆ। ਹਵਾਨੇ ਤੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ ਵਾ।
ਆਹ ਵੇਖੋ ਜੀ ਵੀਡੀਓ।
ਆਹ ਜਿਹੜੀ ਇਸੇ ਗਾਂ ਦੀ ਵੀਡੀਓ ਆ, ਥੱਲੇ ਆਪਾਂ ਦੇਖ ਸਕਦੇ ਕਿਸ ਤਰ੍ਹਾਂ ਚੰਗੀ ਭਰੀ ਆ। ਤੇ ਬਾਅਦ ਚ ਫਿਰ ਕਹਿੰਦੇ ਥੋੜਾ ਢਿੱਲੀ ਹੋ ਗਈ ਸੀ ਤੇ ਉਹਦੇ ਕਰਕੇ ਫਿਰ ਦੁੱਧ ਜਿਹੜਾ ਇਹਦਾ ਘੱਟ।
ਹੁਣ ਸੈੱਟ ਆ, ਬਾਕੀ ਫੇਰ ਮੌਸਮ ਚੰਗਾ ਹੋਏ ਨਾ 2 ਮਹੀਨਿਆਂ ਨੂੰ ਫੇਰ ਉੱਥੇ ਚੱਲ ਜਾਣੀ ਹੈ।
ਠੀਕ ਹੈ।
ਹਾਂਜੀ।
ਇੱਕ ਵਾਰੀ ਥਣ ਦਿਖਾ ਦਈਏ। ਆਹ ਥਣਾਂ ਦਾ ਸਾਈਜ਼ ਗੈਪ ਇਹਦਾ ਦੇਖ ਸਕਦੇ ਜੀ। ਬਾਕੀ ਪਸਮਾ ਕੇ ਜਿਹੜਾ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਕਰ ਜਾਣਾ ਇਹਨੂੰ। ਕਿੰਨਾ ਫਿਰ ਰੱਖਣਾ ਇਹਦਾ ਮੁੱਲ ਹੁਣ?
ਆਪ ਤੇ ਬੜੀ ਮਹਿੰਗੀ ਲਈ, ਹੁਣ ਦੇ ਦਾਂਗੇ 52,000 ਦੀ ਹੈ।
ਅੱਛਾ, 52,000 ਦੀ ਦੇ ਦੋਗੇ।
ਹਾਂਜੀ, ਆਪ ਤੇ ਲੱਖ ਤੋਂ ਬਾਹਰ ਲਈ।
ਅੱਛਾ, ਠੀਕ ਹੈ।
ਹਾਂਜੀ।
ਚਲੋ ਘਾਟੇ ਵਾਧੇ ਇਸ ਤਰ੍ਹਾਂ ਹੀ ਹੈ, ਕੋਈ ਫੋਨ ਲਾਊਗਾ ਤੇ ਹੋ ਜਾਊਗਾ ਮੌਕੇ ਤੇ ਹਨਾ।
ਇੱਥੇ ਕੋਈ ਗੱਲ ਨਹੀਂ, ਹੋਰ ਜੋ ਕੋਈ ਨਹੀਂ, ਮਾਨਤਾਨ ਕਰ ਦਾਂਗੇ।
ਤੇ ਆ ਜਿਹੜੀ ਗਾਂ ਜੇ?
ਇਹਨੂੰ ਸੂਈ ਨੂੰ ਹੋ ਗਏ ਜੇ 2 ਮਹੀਨੇ।
2 ਮਹੀਨੇ ਸੂਈ ਨੂੰ ਹੋ ਗਈ ਹੈ।
ਹਾਂਜੀ, ਇਹਦੇ ਥੱਲੇ ਦੁੱਧ ਹੋਣਾ ਜੇ 9 ਜੇ 10 ਹੋ ਜੇ ਇੱਥੇ।
ਅੱਛਾ,
ਹਾਂਜੀ, ਇਹਦੇ ਥੱਲੇ ਵੀ ਜ਼ਿਆਦਾ ਇਹ ਗਰਮੀ ਕਰਕੇ ਘਟੀਆਂ ਕਿ ਪੱਠੇ ਪੁੱਠੇ ਹੈ ਨਹੀਂ, ਤੁਹਾਨੂੰ ਪਤਾ।
ਬੱਚਾ ਵੀ ਨਹੀਂ ਹੈਗਾ ਨਾ ਇਹਦਾ?
ਬੱਚਾ ਵੀ ਹੈ ਨਹੀਂ ਜਿਹਦਾ, ਮਰ ਗਿਆ ਬੱਚਾ।
ਤੋਰੋ ਹਾਂ ਫਿਰ। ਬਾਕੀ ਗਰਮੀ ਗੁਰਮੀ ਹੁਣ ਚੱਲਣ ਦੀ ਆ, ਇੱਕ ਪੱਠੇ ਪੁੱਠੇ ਵੀ ਘੱਟ ਆ, ਉਹਦੇ ਕਰਕੇ ਫਿਰ ਇਹੋ ਜਿਹੀਆਂ ਗਾਵਾਂ ਥੋੜਾ ਘੱਟ ਜਾਂਦੀਆਂ। ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਬਾਕੀ ਜਿੱਦਣ ਗਾਂ ਤਿਆਰ ਹੋਊਗੀ, ਚੰਗੀ ਰਕਮ ਦੀ ਗਾਂ ਤਿਆਰ ਹੋਣੀ ਹੈ ਇਹ ਵਾਲੀ। ਕਿੰਨਾ ਜੀ ਇਹਦਾ ਮੁੱਲ?
ਇਹ ਦੇ ਦਾਂਗੇ 25,000 ਦੀ।
ਅੱਛਾ, 25,000 ਦੀ।
ਹਾਂਜੀ, ਹੋਰ ਕੋਈ ਨਹੀਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਚਲੋ ਠੀਕ ਹੈ ਜੀ, ਠੀਕ ਹੈ।
ਹਾਂਜੀ, ਫੋਨ ਲਾਵੇ ਕੋਈ ਬਸ।
ਤੇ ਹੁਣ ਆ ਤੁਹਾਡੇ ਮਗਰ ਜੇ ਜਿਹੜੀ?
ਇਹ ਪਹਿਲਾ ਸੂਆ ਜੀ, ਮੂੰਹ ਚਾਰ ਦੰਦ ਜੀ।
ਅੱਛਾ, ਪਹਿਲਾ ਸੋ।
ਇਹਨੂੰ ਸੂਈ ਨੂੰ ਕੋਈ 15-16 ਦਿਨ ਹੋਏ ਜੇ।
ਅੱਛਾ।
ਬੱਚਾ ਇਹਦਾ ਮਰ ਗਿਆ ਜੀ, ਵੱਛੀ ਇਹਦੇ ਮਗਰ, ਇਹ ਵੀ ਮਰ ਗਈ।
ਅੱਛਾ, ਇਹਦਾ ਬੱਚਾ। ਠੀਕ ਹੈ।
ਹੁਣ ਦੁੱਧ ਇਹਦੇ ਥੱਲੇ ਹੋਊਗਾ 12 ਕਿਲੋ, ਪੱਕਾ ਦੁੱਧ 12 ਕਿਲੋ ਹੈਗਾ।
12 ਕਿੱਲੋ ਹੈਗਾ ਪੱਕਾ ਦੁੱਧ?
ਕੋਈ ਦੋ ਟਾਈਮ ਚੋਵੇ ਭਾਵੇਂ ਚਾਰ ਟਾਈਮ ਚੋਵੇ, ਕੋਈ ਟੈਨਸ਼ਨ ਨਹੀਂ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਸੂਆ ਇਹ ਤਾਂ ਪਹਿਲਾਂ ਹੀ ਆ। ਬਾਕੀ ਚਲੋ ਪਹਿਲਾਂ ਦੇ ਹਿਸਾਬ ਨਾਲ ਸਰੀਰੋਂ ਠੀਕ ਹੈ, ਕੱਦ ਕਾਠ ਠੀਕ ਹੈ। ਬਾਕੀ ਸੂਈਆਂ ਸਵਾਈਆਂ ਸਾਰੀਆਂ ਹੀ ਆ, ਚਵਾਈ ਇਹਨਾਂ ਦੀ ਦੋ ਦੋ ਟਾਈਮ ਹੋ ਜਾਣੀ ਆ।
ਇਹ ਥੋੜਾ ਜਿਹਾ ਹਵਾਨਾ ਨਿੱਘ ਰੱਖਦੀ, ਦੁੱਧ ਪੂਰਾ ਹੈਗਾ।
ਥਣ ਇਹਦੇ ਆਪਾਂ ਦੇਖ ਸਕਦੇ ਹਾਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ।
ਠੰਡੀ ਸੀਲ ਬੜੀ, ਭਾਵੇਂ ਜਿੱਦਾਂ ਮਰਜ਼ੀ ਕੋਈ ਬਹਿ ਕੇ ਥੱਲੇ।
ਠੀਕ ਹੈ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹ ਦੇ ਦਾਂਗੇ 42,000 ਦੀ।
ਅੱਛਾ, 42,000 ਦੀ।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ।
ਬਾਕੀ ਮੌਕੇ ਤੇ ਕਰ ਦੋਗੇ?
ਬਾਕੀ ਉਹ ਇੱਕ ਗਾਈ ਤੇ ਮੱਝ ਹੈਗੀ, ਉਹ ਵੇਖੀ ਆ।
ਠੀਕ ਹੈ। ਬਾਕੀ ਆਹ ਜੋੜਾ ਆਉਣ ਤੋਂ ਪਹਿਲਾਂ ਵੇਖ ਗਿਆ, ਇੱਕ ਆਹ ਵਾਲੀ ਗਾਂ ਤੇ ਇੱਕ ਆਹ ਨੀਲੀ ਦੀ ਮੱਝ। ਤੇ ਬਾਕੀ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਬਸ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜਨਗੇ।
ਠੀਕ ਹੈ ਜੀ, ਆਪਣੇ ਇੱਥੇ ਆਓ, ਦੋ ਟਾਈਮ ਚਵਾਈ ਕਰੋ, ਤਸੱਲੀ ਕਰੋ ਤੇ ਫਿਰ ਪਸ਼ੂ ਖਰੀਦੋ ਜੀ।